ਸਸਿਕਾ ਜੀ ਦੋਸਤੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੀਤ ਅਕੈਡਮੀ ਦੇ ਅਫੀਸ਼ੀਅਲ YouTube ਚੈਨਲ ਤੇ ਤੇ ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ ਜੀ ਪੰਜਾਬ ਦੇ ਕੈਂਡੀਡੇਟ ਕਾਫੀ ਟਾਈਮ ਤੋਂ ਇਹਨਾਂ ਨੋਟੀਫਿਕੇਸ਼ਨਸ ਦੀ ਵੇਟ ਕਰ ਰਹੇ ਹੈ ਜੀ ਪੰਜਾਬ ਪੁਲਿਸ ਦੀ ਭਰਤੀ ਦੇ ਵੈਕੈਂਸੀਸ ਦੇ ਲਈ ਠੀਕ ਹੈ ਜੀ ਇਹ ਵੈਕੈਂਸੀਸ ਬਹੁਤ ਵਧੀਆ ਨੇ ਔਰ ਇਸ ਦੇ ਵਿੱਚ ਇਹ ਵੈਕੈਂਸੀਸ ਦੇ ਬਾਰੇ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਦਵਾਗਾ ਇਹ ਕਦੋਂ ਆਉਣ ਵਾਲੀਆਂ ਨੇ ਕਦੋਂ ਤੁਸੀਂ ਇਹਦੇ ਲਈ ਅਪਲਾਈ ਕਰ ਪਾਉਗੇ ਕੋਈ ਚੇਂਜੇਸ ਹੋਣਗੇ ਜਾਂ ਨਹੀਂ ਹੋਣਗੇ ਸੋ ਵੀਡੀਓ ਨੂੰ ਐਂਡ ਤੱਕ ਪੂਰਾ ਜ਼ਰੂਰ ਦੇਖਿਓ ਫਰਸਟ ਲਾਈਕ ਨੂੰ ਵੀ ਦਬਾ ਲਓ ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ पाओ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਹੋਰ ਬਹੁਤ ਸਾਰੀਆਂ ਵੈਕੈਂਸੀਜ਼ ਨੇ ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ ਜਿਹਦੇ ਲਈ ਸਿੰਪਲੀ ਤੁਸੀਂ Google 'ਚ ਜਾਣਾ ਹੈ ਔਰ ਉੱਥੇ ਜਾ ਕੇ ਤੁਸੀਂ ਟਾਈਪ ਕਰਨਾ ਹੈ ਜੀ meetacademy.xyz ਤੇ ਫਰਸਟ ਨੰਬਰ ਤੇ ਤੁਹਾਨੂੰ ਸਾਡੀ ਵੈਬਸਾਈਟ ਜਿਹੜੀ ਹੈ ਜ ਉਹ ਮਿਲ ਜਾਵੇਗੀ ਉੱਥੋਂ ਤੁਸੀਂ ਸਾਰੇ ਜੌਬ ਰਿਲੇਟਡ ਅਪਡੇਟ ਜਿਹੜੇ ਨੇ ਉਹ ਲੈ ਸਕਦੇ ਹੋ ਤੇ ਚੈੱਕ ਕਰਕੇ ਤੁਸੀਂ ਅਪਲਾਈ ਜਿਹੜਾ ਹੈ ਉਹ ਇਹਦੇ ਲਈ ਕਰ ਸਕਦੇ ਹੋ ਜੀ ਜਿੰਨੀਆਂ ਵੀ ਵੈਕੈਂਸੀਜ਼ ਹੁੰਦੀਆਂ ਇੱਕ ਤਰ੍ਹਾਂ ਦੀਆਂ ਵੈਕੈਂਸੀਜ਼ ਤੁਹਾਨੂੰ ਜਿਹੜੀਆਂ ਨੇ ਉਹ ਮਿਲਦੀਆਂ ਰਹਿਣਗੀਆਂ ਤੇ ਤੁਸੀਂ ਇਹਦੇ ਲਈ ਚੈੱਕ ਕਰਕੇ ਅਪਲਾਈ ਕਰ ਪਾਓਗੇ ਤੇ ਚਲੋ ਚੱਲਦੇ ਆ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਆ ਇਹਨਾਂ ਵੈਕੈਂਸੀਜ਼ ਦੇ ਬਾਰੇ ਵਿੱਚ ਇਹ ਵੈਕੈਂਸੀਜ਼ ਪੰਜਾਬ ਪੁਲਿਸ ਦੀਆਂ ਜਿਹੜੀਆਂ ਨੇ ਇਸ ਦੇ ਵਿੱਚ 2200 ਪਲੱਸ ਵੈਕੈਂਸੀਜ਼ ਜਿਹੜੀਆਂ ਨੇ ਉਹ ਆਊਟ ਹੋਣੀਆਂ ਨੇ ਉਹ ਕਿੱਦਾਂ ਹੋਣੀਆਂ ਨੇ ਉਹ ਦੱਸ ਦਾਂ ਸਭ ਤੋਂ ਪਹਿਲਾਂ ਭਗਵੰਤਵਾਨ ਜੀ ਨੇ ਕੁਝ ਦਿਨ ਪਹਿਲਾਂ ਠੀਕ ਹੈ ਜੀ ਅਗਰ ਅਸੀਂ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਸਵ ਦੇ ਉੱਪਰ ਇੱਕ ਅਨਾਉਂਸਮੈਂਟ ਕੀਤੀ ਸੀਗੀ ਤੇ ਉਹਨੂੰ ਪੁੱਛਿਆ ਗਿਆ ਸੀਗਾ ਕਿ ਇਹ ਵੈਕੈਂਸੀਸ ਕਦੋਂ ਜਿਹੜੀਆਂ ਨੇ ਕਦੋਂ ਤੱਕ ਆਊਟ ਹੋਣਗੀਆਂ ਸੋ ਹੁੰਦਾ ਕਿ ਇਹ ਵੈਕੈਂਸੀਸ ਸਭ ਤੋਂ ਪਹਿਲਾਂ ਤਾਂ ਪ੍ਰੀਵੀਅਸ ਅਗਰ ਅਸੀਂ ਗੱਲ ਕਰੀਏ ਜਿਹੜੀਆਂ ਪ੍ਰੀਵੀਅਸ ਮਤਲਬ ਪ੍ਰੀਵੀਅਸ ਸਰਕਾਰਾਂ ਸੀਗੀਆਂ ਉਹ ਕੀ ਕਰਦੀਆਂ ਸੀਗੀਆਂ ਜਦੋਂ ਉਹਨਾਂ ਦੀਆਂ ਵੋਟਾਂ ਨੇੜੇ ਆਉਂਦੀਆਂ ਸੀ ਤਾਂ ਉਹ ਇੱਕ ਵੋਟ ਸਟੈਂਡ ਉਹਨੂੰ ਵੋਟਾਂ ਲੈਣ ਦੇ ਲਈ ਨਾ ਇੱਕ ਤੁਸੀਂ ਕਹਿ ਸਿੱਧੋ ਇਲੈਕਸ਼ਨ ਸਟੈਂਡ ਦੇ ਤੌਰ ਤੇ ਯੂਜ਼ ਕਰਦੀ ਸੀ ਤੇ ਦੋ ਮਹੀਨੇ ਪਹਿਲਾਂ ਵੋਟਾਂ ਦੇ ਪਹਿਲਾਂ ਆਪ ਵੈਕੈਂਸੀਸ ਕੱਢ ਦਿੰਦੇ ਸੀਗੇ ਤੇ ਜਿਹੜੇ ਕੈਂਡੀਡੇਟ ਵਿਚਾਰੇ ਇਹਨਾਂ ਲਈ ਤਿਆਰੀ ਕਰਨ ਨਹੀਂ ਕਰਨ ਦਾ ਟਾਈਮ ਨਹੀਂ ਮਿਲਦਾ ਸੀਗਾ ਉਸ ਚੱਕਰ 'ਚ ਉਹ ਅਪਲਾਈ ਕਰਤਾ ਨੇ ਇਹ ਕਿਹਾ ਹੈ ਕਿ ਉਹਨਾਂ ਨੇ ਇੱਕ ਸ਼ਡਿਊਲ ਜਿਹੜਾ ਹੈ ਇਸ ਚੀਜ਼ ਦਾ ਬਣਾ ਦੇਣਾ ਜਿਸ ਦੇ ਵਿੱਚ ਉਹ ਸਭ ਤੋਂ ਪਹਿਲਾਂ ਤਾਂ ਵੈਕੈਂਸੀਜ਼ ਜਿਹੜੀਆਂ ਨੇ ਹਰ ਸਾਲ 2200 ਪਲੱਸ ਵੈਕੈਂਸੀਜ਼ ਜਿਹੜੀਆਂ ਨੇ ਉਹ ਆਊਟ ਹੋਣੀਆਂ ਨੇ ਠੀਕ ਹੈ ਜੀ ਔਰ ਇਸ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਕਿ ਇਸ ਦੇ ਵਿੱਚ 1400 ਤੋਂ ਲੈ ਕੇ 1600 ਜਿਹੜੀਆਂ ਨੇ ਤੁਹਾਡੀਆਂ ਕਨਸਟੇਬਲ ਠੀਕ ਹੈ ਜੀ 200 300 ਹੈੱਡ ਕਨਸਟੇਬਲ ਤੇ ਐਸਆਈ ਦੀਆਂ ਜਿਹੜੀਆਂ ਨੇ 200 ਤੋਂ 300 ਵੈਕੈਂਸੀਜ਼ ਜਿਹੜੀਆਂ ਨੇ ਉਹ ਹੋਇਆ ਕਰਨਗੀਆਂ ਸੋ ਇਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਜਨਵਰੀ ਦੇ ਐਂਡ ਤੱਕ ਜਿਹੜਾ ਹੈ ਉਹ ਨੋਟੀਫਿਕੇਸ਼ਨ ਉਹ ਆਊਟ ਕਰ ਦੇਣਗੇ ਜਾਂ ਫਰਵਰੀ ਫਰਸਟ ਵੀਕ ਤੱਕ ਜਿਹੜਾ ਨੋਟੀਫਿਕੇਸ਼ਨ ਆਊਟ ਹੋ ਜਾਵੇਗਾ ਠੀਕ ਹੈ ਜੀ ਇਹ ਵੈਕੈਂਸੀਜ਼ ਦਾ ਉਸ ਤੋਂ ਬਾਅਦ ਜੂਨ ਜੁਲਾਈ ਦੇ ਵਿੱਚ ਇਹਨਾਂ ਵੈਕੈਂਸੀਜ਼ ਦੇ ਲਈ ਜਿਹੜਾ ਸਿਲੈਕਸ਼ਨ ਕ੍ਰਾਈਟੇਰੀਆ ਜਿਹੜਾ ਜਿੱਦਾਂ ਤੁਹਾਡੀ ਸਿਲੈਕਸ਼ਨ ਹੁੰਦੀ ਹੈ ਰਿਟਰਨ ਐਗਜ਼ਾਮ ਠੀਕ ਹੈ ਜੀ ਔਰ ਬਾਕੀ ਜਿਹੜੀਆਂ ਨੇ ਉਹ ਤੁਹਾਡੇ ਪ੍ਰੋਸੈਸ ਜਿਹੜੇ ਨੇ ਉਹ ਸ਼ੁਰੂ ਹੋ ਜਾਣੀ ਠੀਕ ਹੈ ਜੀ ਔਰ ਉਹਨਾਂ ਲਈ ਉਹਨਾਂ ਨੇ ਟਾਈਮ ਜਿਹੜਾ ਡਿਫਾਈਨ ਕੀਤਾ ਹੈ ਕਿ ਉਹ ਹੋਏਗਾ ਹੀ ਹੋਏਗਾ ਔਰ ਹਰ ਸਾਲ ਇਹ ਵੈਕੈਂਸੀ ਜਿਹੜੀਆਂ ਨੇ ਉਹ ਆਊਟ ਹੋਇਆ ਕਰਨਗੀਆਂ ਔਰ ਉਸੇ ਸਾਲ ਦੇ ਵਿੱਚ ਉਹਨਾਂ ਦਾ ਕਲੋਜ਼ਰ ਜਿਹੜਾ ਹੈ ਉਹ ਮਿਲ ਜਾਇਆ ਕਰੇਗਾ ਔਰ ਤੁਸੀਂ ਉਹਨਾਂ ਲਈ ਜਿਹੜਾ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਹਾਇਰਿੰਗ ਹੋ ਜਾਏ ਕਰੇਗੀ ਔਰ ਟ੍ਰੇਡਿੰਗ ਸ਼ੁਰੂ ਹੋ ਜਾਏ ਕਰੇਗੀ ਸੋ ਇਹ ਸਾਰੀਆਂ ਵੈਕੈਂਸੀ ਜਿਹੜੀਆਂ ਨੇ ਤੁਸੀਂ ਇਹਨਾਂ ਲਈ ਤਿਆ ਨੇ ਉਹ ਆਪਣੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਕਰ ਲੈ ਠੀਕ ਹੈ ਜੀ ਤਾਂ ਕਿ ਇਹ ਸਾਰੀਆਂ ਵੈਕੈਂਸੀਸ ਦੇ ਲਈ ਜਲਦ ਹੀ ਨੋਟੀਫਿਕੇਸ਼ਨ ਜਦੋਂ ਆਊਟ ਹੋਵੇ ਤਾਂ ਤੁਸੀਂ ਇਹਦੇ ਲਈ ਜਿਹੜੀ ਹੈ ਅਪਲਾਈ ਕਰ पाओ ਠੀਕ ਹੈ ਜੀ ਔਰ ਇਹ ਵੈਕੈਂਸੀਸ ਦੇ ਲਈ ਅਗਰ ਮੈਂ ਗੱਲ ਕਰਾਂ एग्जाम ਦੇ ਲਈ एग्जाम ਮਟੀਰੀਅਲ ਤੁਹਾਨੂੰ ਜਿਹੜਾ ਇਸ ਵੀਡੀਓ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜੇਗਾ ਠੀਕ ਹੈ ਜੀ ਔਰ ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇਸ ਦੇ ਵਿੱਚ ਫਿਜ਼ੀਕਲ ਦੀ ਜਿਹੜੇ ਕੈਂਡੀਡੇਟਸ ਤਿਆਰੀ ਕਰ ਰਹੇ ਨੇ ਤਾਂ ਉਹਦੀ ਫਿਜ਼ੀਕਲ ਮੈਜ਼ਰਮੈਂਟ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ ਕਿ ਕਿਹੜੀ ਫਿਜ਼ੀਕਲ ਮੈਜ਼ਰਮੈਂਟ ਜਿਹੜੀ ਦੇ ਨੋਟੀਫਿਕੇਸ਼ਨ ਆਊਟ ਹੁੰਦਾ ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਚ ਦੇ ਦਵਾਂਗਾ ਜੀ ਠੀਕ ਹੈ ਜੀ ਔਰ ਇਹ ਟੋਟਲ ਅਗਰ ਮੈਂ ਗੱਲ ਕਰਾਂ 2200 ਅਪਰੋਕਸ ਵੈਕੈਂਸੀਸ ਕਈਆਂ ਗਈਆਂ ਨੇ ਸੋ ਇਹਦੇ ਵਿੱਚ ਵੱਧ ਘੱਟ ਸਕਦੀਆਂ ਨੇ ਸੋ ਜਿਹੜੇ ਕੈਂਡੀਡੇਟ ਇਸ ਲਈ ਤਿਆਰੀ ਕਰ ਰਹੇ ਨੇ ਜ਼ਰੂਰ ਆਪਣੀ ਤਿਆਰੀ ਜਿਹੜੀ ਹੈ ਜੋਰੋ ਸ਼ੋਰਾਂ ਨਾਲ ਕਰ ਲੈਣ ਕਿਉਂਕਿ ਕੰਪੀਟੀਸ਼ਨ ਬਹੁਤ ਹੋਣ ਵਾਲਾ ਹੈ ਕਿਉਂਕਿ ਇਸ ਦੇ ਵਿੱਚ ਜਿਹੜੀਆਂ ਹੈਡ ਕਨਸਟੇਬਲ ਦੀਆਂ ਵੈਕੈਂਸੀਸ ਜਿਹੜੀਆਂ ਪ੍ਰੀवियस ਸੀਗੀਆਂ ਉਹਨਾਂ ਦਾ ਰਿਜ਼ਲਟ ਆ ਚੁੱਕੇ ਹੈ ਸਿਲੈਕਸ਼ਨ ਹੋ ਚੁੱਕੀ ਕੈਂਡੀਡੇਟਸ ਦੀ ਠੀਕ ਹੈ ਜੀ ਸੋ ਉਹ ਕਾਊਂਟ ਜਿਹੜਾ ਹੈ ਅੱਗੇ ਰਣਗੇ ਕਿਉਂਕਿ ਉਹ ক্লোਜ਼ਰ ਹੋ ਚੁੱਕਾ ਜਿੰਨਾ ਵੈਕੈਂਸੀ ਇਸ ਦਾ ਉਹ ਤੁਹਾਡੇ ਲਈ ਫਾਇਦੇਮੰਦ ਰਹਿਣਗੇ ਕਿ ਉਹ ਅਪਲਾਈ ਨਹੀਂ ਕਰਨਗੇ ਤੇ ਨਵੇਂ ਕੈਂਡੀਡੇਟ ਦੀ ਸਿਲੈਕਸ਼ਨ ਜਿਹੜੀ ਹੈ ਉਹ ਜਲਦ ਹੀ ਆਊਟ ਹੋ ਜਾਵੇਗੀ ਠੀਕ ਹੈ ਜੀ ਸੋ ਚਲੋ ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ ਤੇ ਅਪਡੇਟ ਤੁਹਾਡੇ ਲਈ ਇਦਾਂ ਹੀ ਆਉਂਦੇ ਰਹਿਣਗੇ ਕਿ ਕੋਈ ਨਵਾਂ ਅਪਡੇਟ ਤੁਹਾਨੂੰ ਰਿਕੁਆਇਰਡ ਹੋਵੇਗਾ ਕਿਸੇ ਵੈਕੈਂਸੀਜ਼ ਦੇ ਬਾਰੇ ਵਿੱਚ ਜ਼ਰੂਰ ਦੱਸਣਾ ਤੇ ਮੈਂ ਤੁਹਾਡੇ ਲਈ ਇਸੇ ਤਰ੍ਹਾਂ ਸਾਰੀਆਂ ਵੈਕੈਂਸੀਜ਼ ਦੇ ਅਪਡੇਟ ਲੈ ਕੇ ਆਂਦਾ ਹੀ ਰਵਾਂਗਾ ਤੇ ਹੁਣ ਮੈਂ ਤੁਹਾਨੂੰ ਮਿਲਾਂਗਾ ਨਵੇਂ ਅਪਡੇਟ ਦੇ ਨਾਲ ਨਵੀਂ ਵੀਡੀਓ ਦੇ ਵਿੱਚ ਤਦ ਤੱਕ ਦੇ ਲਈ ਧੰਨਵਾਦ ਜੀ